ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਆ ਬਲਵਿੰਦਰ ਸਿੰਘ। Raja Warring ਬਾਡੀਆਂ ਦੇ ਮਾਮਲੇ ਦੇ ਉੱਤੇ ਲਗਾਤਾਰ ਘਿਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਰਾਜ ਸਭਾ ਦੇ ਮੈਂਬਰ ਨੇ Ravneet Bittu, ਉਹ ਗਿੱਦੜਬਾਹਾ ਦੇ ਵਿੱਚ ਪਹੁੰਚੇ ਹੋਏ ਨੇ ਤੇ ਬਾਡੀਆਂ ਦੇ ਮਸਲੇ ਨੂੰ ਲੈ ਕੇ ਜਿੱਥੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਵੀ ਤੁਹਾਡੀ ਫਾਈਲ ਚੱਕਾਂ, ਤੁਹਾਡੇ ਤੇ ਕਾਰਵਾਈ ਕਰੂੰਗਾ, ਪਰ ਹਾਲੇ ਤੱਕ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ Raja Warring ਨੇ ਲੱਗਦਾ ਬਾਡੀਆਂ ਦਾ ਹਿੱਸਾ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੇ ਦਿੱਤਾ ਹੈ ਤੇ ਜਿਹਦੇ ਚੱਲਦੇ ਉਹਨਾਂ ਕਿਹਾ ਕਿ ਤੁਸੀਂ ਗਿੱਦੜਬਾਹਾ ਦੇ ਵਿੱਚ ਜਦੋਂ ਰੈਲੀ ਕਰੋਗੇ, ਤੁਹਾਡੇ ਨਾਲ ਆਮ ਆਦਮੀ ਪਾਰਟੀ ਦੇ ਕਨਵੀਨਰ ਵੀ ਮੌਜੂਦ ਹੋਣਗੇ ਤੇ ਤੁਸੀਂ ਐਲਾਨ ਕਰਕੇ ਜਾਇਓ ਵੀ ਅਸੀਂ ਕਾਰਵਾਈ ਕਰਾਂਗੇ ਤੇ ਕਾਰਵਾਈ ਕਰਨੀ ਵੀ ਹੈ। ਜੇ ਤੁਸੀਂ ਨਹੀਂ ਐਲਾਨ ਕਰਨਾ, ਸਾਨੂੰ ਦੱਸੋ, ਫਿਰ ਤੁਸੀਂ ਕੇਸ ਸੀਬੀਆਈ ਨੂੰ ਦਿਓ, ਈਡੀ ਨੂੰ ਦਿਓ, ਫਿਰ ਅਸੀਂ ਤੁਹਾਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦਿਖਾਵਾਂਗੇ।
ਸਰ, ਬੱਸਾਂ ਦੀ ਬੋਡੀਆਂ ਦੇ ਮਸਲੇ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਨਹੀਂ, ਆਪਾਂ ਗਿੱਦੜਬਾਹੇ 'ਚ ਬੈਠੇ ਹਾਂ ਤੇ ਦੋ ਗੱਲਾਂ ਇੱਥੇ ਸਪਸ਼ਟ ਨੇ। ਇੱਕ ਦੋ ਦਿਨਾਂ ਬਾਅਦ ਜਾਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ, ਉਹਨਾਂ ਦੇ ਨਾਲ ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਉਣਗੇ। ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਲੁਕਣ ਮੀਚੀ ਦੀਆਂ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਹੋ, ਉਹ ਲੋਕ ਸਭ ਸਮਝਦੇ ਆ। ਜਾਂ ਤੁਸੀਂ ਮੈਨੂੰ ਦੱਸੋ, ਇਹੀ Dimpy Dhillon ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ, ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ। ਤੇ ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ ਵੀ ਜਿਹੜਾ ਇਹ Raja Warring ਆ, ਇਹਦਾ ਉਰੇ ਇੰਚਾਰਜ ਲੱਗੇ ਹੋਏ ਨੇ ਸਾਡੇ ਸਤਿਕਾਰਯੋਗ ਐਕਸ ਐਮਪੀ ਡਿੰਪਾ ਜੀ। ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ, ਉਹਨਾਂ ਨਾਲ ਮੀਡੀਆ ਪੁੱਛ ਸਕਦਾ ਹੈ ਜਾ ਕੇ। ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ ਸੱਤ ਸੌ ਜਿਹੜੀ ਬੱਸ ਆ ਬਾਡੀ ਲਵਾਈ ਸੀ। ਤੇ ਜਿਹੜੀਆਂ ਡਿੰਪਾ ਜੀ ਉਰੇ ਇੰਚਾਰਜ ਨੇ, ਉਹਨਾਂ ਦੀਆਂ ਬੱਸਾਂ 'ਚ ਹੀ ਸੱਤ ਲੱਖ ਰੁਪਏ ਦਾ ਫਰਕ ਸੀ। ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ, ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਰੇ। ਤੇ ਇਹ ਜਿਹੜਾ Raja Warring ਜਿਹੜੇ ਮੰਤਰੀ ਸੀ ਉਦੋਂ, ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਉਰੇ ਆ ਕੇ ਕਹਿ ਰਹੇ ਆ ਵੀ ਢਾਈ ਕਰੋੜ ਦਾ ਤਾਂ ਤੇਲ ਹੀ ਫੂਕਤਾ ਜੀ ਇਹਨਾਂ ਨੇ ਫਾਲਤੂ, ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਇੰਚਾਰਜ ਸੀ ਉਰੇ ਦਾ, ਉਹਦੇ ਦੋਸਤ ਦੇ ਬਾਡੀਆਂ ਲਵਾਈਆਂ ਇਹਨਾਂ ਨੇ। ਉਦੋਂ ਬਾਅਦ ਇੱਕ ਇੱਕ ਬੱਸ ਮਗਰ ਸੱਤ ਲੱਖ ਦਾ ਫਰਕ ਆ। ਤੇ ਹੁਣ ਤੁਸੀਂ ਦੋਨੋਂ ਜਾਣੇ ਉਰੇ ਆ ਰਹੇ ਹੋ, ਕਨਵੀਨਰ ਤੇ ਮੁੱਖ ਮੰਤਰੀ, ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ। ਮੈਂ ਮੀਡੀਆ ਨੂੰ ਵੀ ਕਹਿਣਾ, ਮੈਂ ਸਾਰੇ ਗਿੱਦੜਬਾਹੇ ਦੇ ਲੋਕਾਂ ਨੂੰ ਵੀ ਕਹਿਣਾ, ਉਦਣ ਇਹਨਾਂ ਦਾ ਪਤਾ ਲੱਗ ਜੂ। ਉਹ ਜਿਹੜੀ ਗੱਲ ਤੁਸੀਂ ਕਰਦੇ ਸੀ ਡਿੰਪੀ ਜੀ, ਸਟੇਜ ਤੋਂ ਕਰਿਓ ਜੇ, ਸਟੇਜ ਤੋਂ ਕਰਿਓ ਵੀ ਭਾਈ ਜਿਹੜੀ ਮੁੱਖ ਮੰਤਰੀ ਸਾਹਿਬ ਤੁਸੀਂ ਵਿਧਾਨ ਸਭਾ, ਇੱਕ ਜਿਹੜਾ ਪਵਿੱਤਰ ਸਦਨ ਵਿਧਾਨ ਸਭਾ, floor of the house, C M ਸਾਹਿਬ ਨੇ ਇਹ ਕਿਹਾ, ਭਗਵੰਤ ਮਾਨ ਸਾਹਿਬ ਨੇ ਇਹ ਕਿਹਾ, ਵੜਿੰਗ ਸਾਹਿਬ ਚੁੱਪ ਕਰਕੇ ਬਹਿੰਦੇ ਕਿ ਨਹੀਂ? ਫਿਰ ਤਿੰਨ ਦਿਨ ਨੂੰ ਵੀ ਮੇਰੇ ਘਰੇ ਪੈਰ ਫੜਨ ਆਉਂਗੇ ਹੀ, ਕੱਢਾਂ ਫਾਈਲ ਤੁਹਾਡੀ, ਝਾੜਾਂ ਫਾਈਲ। ਤੇ ਇਹਦਾ ਮਤਲਬ ਉਹ ਜਿਹੜਾ ਘਪਲਾ ਘੁਟਾਲਾ ਜਿਹੜਾ ਕੀਤਾ ਹੋਇਆ ਮਨਰੇਗਾ ਦਾ, ਜਿਹੜਾ ਘੁਟਾਲਾ ਕੀਤਾ ਹੋਇਆ ਬੱਸਾਂ ਦੀਆਂ ਬਾਡੀਆਂ 'ਚ, ਤੇਲ 'ਚ, ਮੁਗਲੈਲ 'ਚ, ਉਹ ਸਾਰਾ ਕੁਝ ਤੁਹਾਡੇ ਆਪ ਦੇ ਕੈਂਡੀਡੇਟ Dimpy Dhillon ਤੁਹਾਨੂੰ ਬਾਰ-ਬਾਰ ਕਹਿੰਦੇ ਰਹੇ ਆ। ਤੇ ਤੁਸੀਂ ਆਪ ਮੁੱਖ ਮੰਤਰੀ ਸਾਹਿਬ ਇਹ ਵਿਧਾਨ ਸਭਾ ਤੋਂ ਲੈ ਕੇ ਇਲੈਕਸ਼ਨਾਂ 'ਚ ਇਹ ਗੱਲਾਂ ਕਰਦੇ ਸੀ, ਤੇ ਹੁਣ ਫਾਈਲਾਂ ਤੁਹਾਡੇ ਕੋਲ ਪਈਆਂ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਨਵੀਨਰ ਕੇਜਰੀਵਾਲ ਦੱਸੇ ਜਿਹੜਾ ਇਮਾਨਦਾਰੀ ਦਾ ਢੋਂਗ ਰਚਾਉਂਦੇ ਆ, ਜਿਹੜਾ ਡੰਕਾ ਪਿੱਟਦੇ ਆ ਇਮਾਨਦਾਰੀ ਦਾ, ਹੁਣ ਆ ਕੇ ਉਰੇ ਸਪਸ਼ਟ ਕਰਿਓ, ਮੁੱਖ ਮੰਤਰੀ ਨਾਲ ਤੁਸੀਂ ਸਟੇਜ ਸਾਂਝੀ ਕਰੋਗੇ ਤੇ ਡਿੰਪੀ ਤੁਹਾਡੇ ਨਾਲ ਜਿਹੜਾ ਬੱਸਾਂ ਦੀਆਂ ਬਾਡੀਆਂ ਜਿਨ੍ਹਾਂ ਨੂੰ ਪਤਾ ਵੀ ਕਿੰਨੇ ਦੀਆਂ ਲੱਗਦੀਆਂ, ਤੇ ਉਹਨਾਂ ਨੇ ਇਹ ਡਿਮਾਂਡ ਕੀਤੀ ਸੀ, ਤੇ ਹੁਣ ਪਤਾ ਲੱਗੂ ਵੀ ਤੁਸੀਂ ਕਿਹਦੇ ਨਾਲ ਰਲੇ ਹੋਏ ਹੋ ਜਾਂ ਕਿਹਦੇ ਨਾਲ ਨਹੀਂ।
ਸੋ ਜਿੱਦਾਂ ਕਿ Ravneet Bittu ਵੱਲੋਂ ਕਿਹਾ ਗਿਆ ਹੈ ਕਿ ਸੱਤ ਲੱਖ ਦਾ ਫਰਕ ਨਜ਼ਰ ਆਇਆ ਸੀ ਪੰਜਾਬ ਦੇ ਵਿੱਚ ਬਾਡੀ ਲਵਾਉਣ ਦਾ ਤੇ ਰਾਜਸਥਾਨ ਦੇ ਵਿੱਚ ਬਾਡੀ ਲਵਾਉਣ ਦਾ। ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ Ravneet Bittu ਆਉਣ ਵਾਲੇ ਦਿਨਾਂ ਦੇ ਉੱਤੇ ਕੀ ਕਾਰਵਾਈ ਕਰਦੇ ਨੇ ਜਾਂ Raja Warring ਆਪਣਾ ਕੀ ਪੱਖ ਰੱਖਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।